ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਪਹੁੰਚੇ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਲਾਜ਼ਮੀ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਹੈ ਤੁਹਾਡੇ ਨਾਲ PR 131 variety ਬਾਰੇ ਕਰਨੀ ਹੈ, ਕਿਉਂਕਿ ਇਹ ਵੈਰਾਈਟੀ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਮੋਹਰੀ ਵੈਰਾਈਟੀ ਹੋ ਕੇ ਚੱਲੀ ਹੈ। ਪੂਰਾ ਵਧੀਆ ਇਹ ਵੈਰਾਈਟੀ ਨੇ ਇਸ ਪਿਛਲੇ ਸਾਲ ਰਿਜ਼ਲਟ ਦਿੱਤਾ, ਤਾਂ ਕਰਕੇ ਕਿਸਾਨ ਇਸ ਵੱਲ ਤੁਰੇ ਨੇ। ਤਾਂ ਹੁਣ ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜਾ ਇਹਦਾ ਆਪਣੇ ਮਨ ਦੇ ਵਿੱਚ ਹਊਆ ਸੀਗਾ ਵੀ ਇਹ ਕੱਦ ਨਹੀਂ ਕਰ ਰਹੀ, ਤੁਰ ਨਹੀਂ ਰਹੀ, ਵੀ ਕੀ ਪਾਈਏ, ਕਿੰਨਾ ਕੁ ਯੂਰੀਆ ਦੇ ਦਈਏ, ਤਾਂ ਕਿਸਾਨ ਵੀਰੋ ਪਹਿਲੀ ਗੱਲ ਤਾਂ ਇਹ ਯੂਰੀਆ ਨਾਰਮਲ ਹੀ ਲੈਂਦੀ ਆਮ ਵੈਰਾਈਟੀਆਂ ਜਿੰਨਾ। ਅੱਧਾ ਗੱਟਾ ਚਲੋ ਮੰਨ ਲਓ ਵੱਧ ਪਾ ਦੋਗੇ, ਕੋਈ ਗੱਲ ਨਹੀਂ, ਪਰ ਜੇ ਆਪਾਂ ਗੱਲ ਕਰੀਏ ਵੀ ਇਹ 5 ਗੱਟੇ ਲਊਗੀ, PR 126 ਆ ਜਿਹੜੀ 3 ਨਾਲ ਹੋ ਜੂ, ਉਹ ਧਾਰਨਾ ਗਲਤ ਹੈ। ਠੀਕ ਹੈ, ਕਿਉਂਕਿ ਜਿਹੜੀ PR 131 ਹੈ ਕਿਸਾਨ ਵੀਰੋ, ਇਹਦਾ ਜਿਹੜਾ ਕਰੈਕਟਰ ਹੈ ਇਹ ਕੱਦ ਘੱਟ ਕਰਦੀ ਹੈ, ਤਾਂ ਹੀ ਇਹ ਡਿੱਗਦੀ ਨਹੀਂ। ਕੱਦ ਘੱਟ ਕਰਨ ਪਿੱਛੇ ਜਿਹੜਾ ਕਾਰਨ ਆ ਕਿਸਾਨ ਵੀਰੋ ਡਿੱਗਣਾ, ਕਿਉਂਕਿ ਜਦੋਂ ਫਸਲ ਬੇਬੰਨਾ ਕੱਦ ਕਰੂਗੀ ਤਾਂ ਉਹ ਡਿੱਗੂਗੀ ਜ਼ਰੂਰ। ਡਿੱਗਣ ਤੋਂ ਰੋਕਣ ਦੇ ਲਈ ਕਿਸਾਨ ਵੀਰੋ ਜਿਹੜਾ ਇਹਦਾ ਕਰੈਕਟਰ ਹੈ ਉਹ ਇਸ ਤਰ੍ਹਾਂ ਦਾ ਹੈਗਾ ਵੀ ਇਹ ਕੱਦ ਘੱਟ ਕਰਦੀ ਹੈ ਤੇ ਕਿਸਾਨ ਵੀਰਾਂ ਨੂੰ ਲੱਗਦਾ ਵੀ ਇਹ ਆਮ ਵੈਰਾਈਟੀਆਂ ਤੋਂ ਆ ਜਿਹੜੀ ਇਹ ਫੇਲ ਨਜ਼ਰ ਆਉਂਦੀ ਉਹਨਾਂ ਨੂੰ। ਕਿਉਂਕਿ ਜਿਹੜਾ ਕਿਸਾਨ ਵੀਰੋ ਹੁੰਦਾ ਆਪਣੇ ਹਾਈਬ੍ਰਿਡ ਝੋਨਾ, ਜਿੱਦਾਂ ਸ਼ਾਵਾ ਦਾ ਆ ਗਿਆ ਤੇ ਹੋਰ ਕੰਪਨੀਆਂ ਦੇ ਆ ਗਏ, ਉਹਨਾਂ 'ਚ ਕਿਸਾਨ ਵੀਰੋ ਕੀ ਹੁੰਦਾ, ਜਿਹੜਾ ਹਾਈਬ੍ਰਿਡ ਝੋਨਾ, ਜਿੱਦਾਂ ਤੁਸੀਂ ਅਮਰੀਕਨ ਤੇ ਦੇਸੀ ਗਾਂ ਦਾ ਫਰਕ ਲੈ ਲਓ, ਜਿਹੜੀ ਦੇਸੀ ਗਾਂ ਕਿਸਾਨ ਵੀਰੋ ਛੋਟੀ ਹੋਊਗੀ ਤੇ ਓਨਾ ਕੁ ਹੀ ਉਹਨੇ ਦੁੱਧ ਦੇਣਾ, ਠੀਕ ਹੈ, ਕੱਦ ਨਹੀਂ ਉਹਨੇ ਓਨਾ ਕਰਨਾ। ਤੇ ਜਿਹੜਾ ਕਿਸਾਨ ਵੀਰੋ PR 131, sorry ਆਪਣੇ ਅਮਰੀਕਨ ਗਾਂ ਹੋਈ, ਉਹਨੇ ਕਿਸਾਨ ਵੀਰੋ ਜਿੰਨਾ ਆਪਾਂ ਉਹਨੂੰ ਪਾਈ ਜਾਣਾ ਉਹਨੇ ਕੱਦ ਕਰੀ ਜਾਣਾ ਤੇ ਓਨਾ ਹੀ ਉਹਨੇ ਦੁੱਧ ਦੇਈ ਜਾਣਾ। ਤਾਂ ਗੱਲ ਕਿਸਾਨ ਵੀਰੋ ਇਹ ਢੁੱਕਦੀ ਆ ਵੀ ਉਹਦਾ ਕੱਦ ਜ਼ਿਆਦਾ ਹੋਣ ਦਾ ਕਾਰਨ ਉਹਦਾ ਹਾਈਬ੍ਰਿਡ ਹੋਣਾ ਗਾ, ਕਿਉਂਕਿ ਉਹਦੀ ਕੋਈ ਲਿਮਿਟ ਨਹੀਂ ਹੈਗੀ। ਇਹਦੇ ਕਿਸਾਨ ਵੀਰੋ ਜਿਹੜੀ ਲਿਮਿਟ ਹੈ ਵੀ ਇਹਨੇ ਕੱਦ ਇੰਨਾ ਹੀ ਕਰਨਾ। ਥੋੜ੍ਹੀ ਜਿਹੀ ਹਵਾ ਚੱਲਣ ਕਰਕੇ ਆਵਾਜ਼ ਦੀ ਪ੍ਰੋਬਲਮ ਆ ਸਕਦੀ ਹੈ ਤੁਹਾਨੂੰ, ਕਿਉਂਕਿ ਲਾਈਵ ਵੀਡੀਓ ਬਣਾ ਰਿਹਾ ਮੈਂ ਖੇਤ ਦੇ ਵਿੱਚੋਂ। ਤਾਂ ਕਿਸਾਨ ਵੀਰੋ PR 131 ਤੇ ਡਰੋ ਨਾ, ਤੁਸੀਂ ਆਪਣਾ ਝੋਨਾ ਦੇਖ ਸਕਦੇ ਹੋ।
50 ਦਿਨ ਦਾ ਝੋਨਾ ਹੋ ਗਿਆ, ਪਰ ਇਹਦੇ ਕੱਦ ਇੰਨਾ ਕੁ ਕਰ ਲਿਆ, ਇਹ ਬੰਦੇ ਦੇ ਲੱਕ ਲੱਕ ਜਿੰਨਾ ਝੋਨਾ ਆ ਰਿਹਾ। ਸਾਰਾ ਕੱਦ ਇਹਨੇ 40 ਦਿਨ ਤੋਂ ਬਾਅਦ ਕਰਿਆ। 40 ਦਿਨ ਤੱਕ ਤਾਂ ਵੀਰੇ ਇਹ ਬੂਝਾ ਹੀ ਮਾਰੀ ਜਾਂਦਾ। ਕੋਈ ਇਹੋ ਜਿਹਾ ਤਾਂ ਇਹ 'ਚ ਵੀ ਝਾੜ ਘਟਣ ਵਾਲਾ ਤਾਂ ਕੋਈ ਮੈਨੂੰ ਰੋਗ ਦਿਸਦਾ ਹੀ ਨਹੀਂ। ਜਿਹੜਾ ਬੌਣੇ ਬੂਝੇ ਦਾ ਰੋਗ ਵੀ ਹੈ ਕਿਸਾਨ ਵੀਰੋ, ਕੀ ਕਹਿਣਾ ਵੀ ਇੱਕ ਕਿੱਲੇ ਦੇ ਵਿੱਚ ਇੱਕ ਜਾਂ ਦੋ ਬੂਟੇ ਹੋਣ, ਨਹੀਂ ਕੋਈ ਬੂਟਾ ਨਹੀਂ ਹੈਗਾ। ਪਹਿਲਾਂ ਮੈਨੂੰ 126 ਨਾਲੋਂ ਇਹ ਵੈਰਾਈਟੀ ਥੋੜੀ 40 ਦਿਨ ਤੋਂ ਪਹਿਲਾਂ ਐਂ ਲੱਗਦਾ ਸੀ ਫੇਲ ਹੋਊਗੀ, ਪਰ ਨਹੀਂ, ਇਹ ਵੈਰਾਈਟੀ ਉਦੋਂ ਉੱਪਰ ਜਾਊਗੀ। ਬਾਕੀ ਕਿਸਾਨ ਵੀਰੋ ਝਾੜ ਤੇ ਡਿਪੈਂਡ ਆ, ਮੌਸਮ ਤੇ ਡਿਪੈਂਡ ਆ, ਕੁਦਰਤ ਤੇ ਡਿਪੈਂਡ ਆ। ਪਰ ਜਿਹੜੇ ਹਿਸਾਬ ਨਾਲ ਮੈਨੂੰ ਇਹਦੀ ਕੰਡੀਸ਼ਨ ਲੱਗਦੀ ਆ, ਵੈਰਾਈਟੀ ਇਹ ਫੁੱਲ ਵਧੀਆ ਝਾੜ ਦਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੀਰੋ ਇਹ ਰਾਜ ਕਰੂ ਪੰਜਾਬ ਦੇ ਵਿੱਚ। ਤਾਂ ਕਿਸਾਨ ਵੀਰੋ, ਜਿਨ੍ਹਾਂ ਦੀ ਵੈਰਾਈਟੀ ਨੇ ਕੱਦ ਘੱਟ ਕਰਿਆ, ਡਰੋ ਨਾ। ਇਹਦਾ ਕਰੈਕਟਰ ਆ ਜਿਹੜਾ ਉਹ ਘੱਟ ਕੱਦ ਦਾ ਹੀ ਹੈ। ਹਰੇਕ ਵੈਰਾਈਟੀ ਦਾ ਆਪਣਾ ਆਪਣਾ ਕਰੈਕਟਰ ਹੁੰਦਾ। ਜਿੱਦਾਂ PR 126 ਬੂਝਾ ਖੰਡਿਆ ਕੇ ਖੜਦੀ ਹੈ ਤਾਂ ਇਹ ਬੂਝਾ ਸਿੱਧਾ ਰੱਖਦੀ ਹੈ। ਤੇ ਬਾਕੀ ਟਾਈਮ ਦੇ ਹਿਸਾਬ ਨਾਲ ਕਿਸਾਨ ਵੀਰੋ ਹਰ ਇੱਕ ਫਸਲ ਨੇ ਕੱਦ ਕਰਨਾ ਹੁੰਦਾ, ਡਰੋ ਨਾ, ਝਾੜ ਤੁਹਾਨੂੰ ਵਧੀਆ ਹੀ ਮਿਲੂਗਾ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।